Khnauri border ਦੇ ਉੱਪਰ ਮੌਜੂਦ ਆ ਔਰ ਅੱਜ mahapanchayat ਕਿਸਾਨਾਂ ਦੇ ਵੱਲੋਂ ਬੁਲਾਈ ਗਈ ਹੈ ਖਨੌਰੀ ਬਾਰਡਰ ਦੇ ਉੱਪਰ, ਜਿੱਥੇ jagjit singh dallewal ਹੋਣਾ ਦਾ ਅੱਜ 39ਵਾਂ ਦਿਨ ਹੈ ਮਰਨ ਵਰਤ ਦਾ। ਉੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪੂਰੇ ਪੰਜਾਬ ਤੋਂ ਆ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਪ੍ਰਕਾਰ ਗੱਡੀਆਂ ਦਾ ਪੂਰਾ ਵੱਡਾ ਕਾਫਲਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਕੋਈ ਟਰੈਕਟਰ ਟਰਾਲੀ ਤੇ, ਕੋਈ ਕਾਰਾਂ ਤੇ। ਦੇਖ ਸਕਦੇ ਹੋ ਲੰਮੀ ਲਾਈਨ ਜਿਹੜੀ ਹੈ ਲੱਗੀ ਹੋਈ ਹੈ ਔਰ ਕਿਸਾਨਾਂ ਦੇ ਵੱਲੋਂ ਪੂਰਾ ਇੱਥੇ ਜਿਹੜਾ ਅੱਜ ਮਰਨ ਵਰਤ ਦੇ ਸਮਰਥਨ ਦੇ ਵਿੱਚ ਇੱਕ ਵੱਡੀ mahapanchayat ਕੀਤੀ ਗਈ ਆ ਔਰ ਇੱਥੇ ਹੀ ਸਾਰੇ ਪ੍ਰਬੰਧ ਵੀ ਕੀਤੇ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ ਵੱਖੋ ਵੱਖਰੀਆਂ ਡਿਊਟੀਆਂ ਲੱਗੀਆਂ ਹੋਈਆਂ, ਕਿਸਾਨਾਂ ਨੇ ਆਪਣੀ ਜਿਹੜਾ ਵਲੰਟੀਅਰ ਦੇ ਤੌਰ ਦੇ ਉੱਪਰ ਡਿਊਟੀਆਂ ਲਾਈਆਂ ਹੋਈਆਂ ਤਾਂ ਕਿ ਕੋਈ ਸ਼ਰਾਰਤੀ ਅਨਸਰ ਉਹ ਨਾ ਕੋਈ ਵਿੱਚ ਆਏ ਜਾਂ ਕਿਸੇ ਕਿਸਮ ਦਾ ਵੀ ਜਿਹੜਾ mahapanchayat ਨੂੰ ਕੋਈ ਵਿਘਨ ਨਾ ਪਵੇ mahapanchayat ਦੇ ਵਿੱਚ ਕੋਈ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਗੱਡੀਆਂ ਅੰਦਰ ਜਾਣੀਆਂ ਜ਼ਰੂਰੀ ਉਹਨਾਂ ਨੂੰ ਅੰਦਰ ਲਗਾਇਆ ਜਾ ਰਿਹਾ, ਬਾਕੀ ਕਈ ਵਾਰ ਜਿਹੜਾ ਕਈ ਗੱਡੀਆਂ ਨੂੰ ਬਾਹਰ ਹੀ ਰੋਕਿਆ ਜਾ ਰਿਹਾ ਕਿਉਂਕਿ ਬਹੁਤ ਜ਼ਿਆਦਾ ਅੰਦਰ ਜਿਹੜਾ ਇਕੱਠ ਕਿਸਾਨਾਂ ਦਾ ਉੱਥੇ ਹੋਇਆ। ਲੱਖਾਂ ਦੀ ਗਿਣਤੀ ਦੇ ਵਿੱਚ ਅੱਜ ਕਿਸਾਨ mahapanchayat ਦੇ ਵਿੱਚ ਸ਼ਾਮਲ ਹੋਣਗੇ। ਖਨੌਰੀ ਬਾਰਡਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਸਪੀਕਰ ਲਗਾਏ ਗਏ ਨੇ। ਜਿਵੇਂ ਪਹਿਲਾਂ ਕਿਹਾ ਗਿਆ ਸੀ ਕਿ ਸਪੀਕਰ ਜਿਹੜੇ ਆ ਹਰੇਕ 100-100 ਮੀਟਰ ਤੇ ਲਗਾਏ ਜਾਣਗੇ ਕਿਉਂਕਿ jagjit singh dallewal ਹੋਣਾ ਨੇ ਅੱਜ ਸੰਬੋਧਨ ਕਰਨਾ ਹੈਗਾ ਔਰ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਲੋਕਾਂ ਨੂੰ ਮਿਲਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਇੱਕ ਕਰਕੇ ਗੱਡੀ ਜਿਹੜੀ ਆ ਉਹ ਬਾਹਰ ਕੱਢੀ ਜਾ ਰਹੀ ਹੈ ਔਰ ਕਈ ਗੱਡੀਆਂ ਜਿਹੜੀਆਂ ਨੇ ਅੰਦਰ ਵਾੜੀਆਂ ਜਾ ਰਹੀਆਂ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਪਹੁੰਚ ਰਹੇ ਨੇ। ਮਹਾਪੰਚਾਇਤਾਂ ਅੱਜ ਦੋ ਹੋ ਰਹੀਆਂ ਨੇ, ਇੱਕ ਪੈਰਲਲ SKM ਨੇ ਰੱਖੀ ਹੋਈ ਹੈ ਟੋਹਾਣਾ ਦੇ ਵਿੱਚ। ਤਾਂ ਤੁਸੀਂ ਦੇਖੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਤੁਹਾਨੂੰ ਕਿਸਾਨ ਹੀ ਕਿਸਾਨ ਤੇ ਕਿਸਾਨੀ ਝੰਡੇ ਹੀ ਨਜ਼ਰ ਆ ਰਹੇ ਹੋਣੇ ਆ। ਸਪੀਕਰ ਲਗਾਏ ਗਏ ਨੇ ਬਕਾਇਦਾ ਤੌਰ ਤੇ ਤਾਂ ਕਿ ਜਦੋਂ jagjit singh dallewal ਬੋਲਣ ਤਾਂ ਉਹਨਾਂ ਦੀ ਕੱਲੀ ਕੱਲੀ ਗੱਲ ਜਿਹੜੀ ਆ ਉਹ ਹਰੇਕ ਬੱਚਾ ਬੱਚਾ, ਹਰੇਕ ਨੌਜਵਾਨ, ਹਰੇਕ ਬਜ਼ੁਰਗ, ਹਰੇਕ ਭੈਣ ਭਰਾ ਸੁਣੇ ਜੋ ਅੱਜ mahapanchayat ਦੇ ਵਿੱਚ ਸ਼ਾਮਲ ਹੋਏਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਆਏ ਹੋਏ ਨੇ। ਗੱਲਬਾਤ ਵੀ ਇੱਥੇ ਕਰਦੇ ਰਹਾਂਗੇ। ਬਾਈ ਜੀ ਕਿੱਥੋਂ ਸੀ?
ਬਰਨਾਲਾ ਜ਼ਿਲ੍ਹਾ ਜੀ।
ਆ ਪ੍ਰਬੰਧ ਜਿਵੇਂ ਦੇਖ ਰਹੇ ਹਾਂ ਅਸੀਂ ਲਗਾਤਾਰ ਤੁਸੀਂ ਵਲੰਟੀਅਰ ਦੇ ਤੌਰ ਤੇ ਕੰਮ ਕਰ ਰਹੇ ਹੋ ਇੱਥੇ, ਵਲੰਟੀਅਰ ਦੇ ਤੌਰ ਤੇ ਕੰਮ?
ਹਾਂਜੀ ਹਾਂਜੀ।
ਤਾਂ ਕਿਹੜੀ ਕਿਹੜੀ ਗੱਡੀ ਅੰਦਰ ਜਾ ਰਹੀ ਹੈ, ਕੀ ਕੀ ਪ੍ਰਬੰਧ ਕੀਤੇ ਆ?
ਉਹ ਗੱਡੀ ਕੋਈ ਪ੍ਰਧਾਨ ਦੀ ਲੰਘਦੀ, ਦੂਜੀਆਂ ਗੱਡੀਆਂ ਵਾਪਸ ਮੋੜਦੇ। ਉਧਰ ਆਪਣਾ ਉਹ ਬਣਾਇਆ ਜੀ, ਪਾਰਕ ਬਣਾਈ, ਉਧਰ ਵਜਾਉਂਦੇ ਜੀ।
ਜਿਵੇਂ ਕਿਹਾ ਗਿਆ ਸੀ ਕਹਿੰਦੇ ਸਪੀਕਰ ਬਹੁਤ ਜ਼ਿਆਦਾ ਲਾਉਣੇ ਆ ਜਿੱਥੋਂ ਤੱਕ ਹਰੇਕ ਬੰਦੇ ਦੇ ਕੋਲ, ਹਰੇਕ ਨੌਜਵਾਨ ਦੇ ਕੋਲ jagjit singh dallewal ਹੋਣਾ ਦਾ ਮੈਸੇਜ ਅੱਜ ਪਹੁੰਚ ਜਾਵੇ।
ਹਾਂਜੀ ਹਾਂਜੀ, ਗਿਆ ਦੁਨੀਆ ਭਰ ਦਾ ਇਕੱਠ ਹੋਊਗਾ ਜੀ, ਸਾਰੇ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੋਂ ਲੋਕ ਆਉਣਗੇ ਜੀ ਇੱਥੇ।
ਅੱਛਾ, ਧੁੰਦ ਬਹੁਤ ਜ਼ਿਆਦਾ ਸੀ ਹਨਾ, ਫਿਰ ਵੀ ਦੇਖਿਆ ਜਾ ਰਿਹਾ ਸੀ ਕਿ ਇੰਨੀ ਧੁੰਦ ਦੇ ਵਿੱਚ ਇਕੱਠ, ਪਰ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਕੋਈ ਕਾਰਾਂ ਤੇ ਆ ਰਿਹਾ, ਕੋਈ ਬੱਸਾਂ ਤੇ ਆ ਰਿਹਾ, ਕੋਈ ਟਰੈਕਟਰ ਟਰਾਲੀਆਂ ਤੇ ਆ ਰਿਹਾ।
ਹਜੇ ਜੀ ਬੱਸਾਂ ਦੇ ਕਾਫਲੇ ਤਾਂ ਆਉਣੇ ਆ ਜੀ ਅਜੇ।
ਅੱਛਾ, ਹਜੇ ਆਉਣੇ ਨੇ।
ਹਾਂਜੀ ਹਾਂ, ਰਸਤੇ 'ਚ ਆਈ ਜਾਂਦੇ ਜੀ।
ਧੁੰਦ ਬਹੁਤ ਜ਼ਿਆਦਾ ਤਾਂ ਕਰਕੇ ਹੌਲੀ ਹੌਲੀ ਵੀ ਆਉਂਦੇ।
ਨਹੀਂ ਜੀ, ਆਈ ਜਾਂਦੇ ਜੀ, ਆਈ ਜਾਂਦੇ।
ਤਾਂ ਤੁਸੀਂ ਇੱਕ ਇਹ ਵੀ ਸੇਵਾ ਜਿਹੜੀ ਕਰ ਰਹੇ ਹੋ ਬਈ ਹਨਾ, ਕਈ ਵਾਰ ਕੋਈ ਸ਼ਰਾਰਤੀ ਅਨਸਰ ਵੀ ਵਿੱਚ ਆ ਜਾਂਦਾ, ਕੋਈ ਮਾਹੌਲ ਖਰਾਬ ਕਰਨ ਵਾਲੇ ਵੀ ਇਹੋ ਜਿਹੇ ਬਹੁਤ ਐਲੀਮੈਂਟ ਹੁੰਦੇ ਨੇ।
ਵੀਰੇ ਸੁਬਾਹ ਦੇ 3-4 ਕੇਸ ਹੋ ਗਏ ਇਦਾਂ ਦੇ, ਬੰਦੇ ਖਰਾਬ ਕਰਨ ਵਾਲੇ ਵੀ ਆਏ ਆ, ਪਰ ਹੁਣ ਸਾਡੀ ਜਿਵੇਂ ਆਗੂਆਂ ਨੇ ਹੁਣ ਇਦਾਂ ਦਾ ਦੇਖੋ ਜੀ, ਪਛਾਣਨੇ ਬੰਦੇ ਮੁਸ਼ਕਲ ਆ, ਉਹ ਪ੍ਰਮਾਤਮਾ ਜਾਣੇ ਕੌਣ ਆ।
ਕੌਣ ਆਏ ਸੀ? ਨਹੀਂ, ਉਹ ਆਏ ਸੀ ਵੈਸੇ?
ਹਾਂਜੀ, ਸੁਬਾਹ ਜਿੱਦਾਂ ਲੰਘਣ ਦੀ ਕੋਸ਼ਿਸ਼ ਕਰਦੇ ਆ, ਹੋਰ ਵੀ ਉਹ ਹੱਲਾ ਗੁੱਲਾ ਕਰਦੇ ਆ ਵੀ ਤੁਸੀਂ ਸਾਨੂੰ ਪਰੇਸ਼ਾਨੀ ਕਰਦੇ ਆ। ਅਸੀਂ ਤਾਂ ਜੀ ਦੇਖੋ ਹੱਥ ਜੋੜ ਕੇ ਮਾਫੀ ਮੰਗਦੇ ਆ ਹਰ ਇੱਕ ਤੋਂ ਵੀ ਦੇਖੋ ਸਾਡਾ ਕਿਹੜਾ ਜੀ ਕਰਦਾ, ਠੀਕ ਆ। ਸਾਰੇ ਚੰਗੇ ਪਰਿਵਾਰਾਂ ਦੇ ਖਾਨਦਾਨਾਂ ਦੇ ਬੰਦੇ ਆ ਇੱਥੇ, ਕੋਈ ਘਰ ਛੱਡ ਕੇ ਕਿਸੇ ਦਾ ਜੀ ਕਰਦਾ ਉਹਨੂੰ ਇੱਥੇ? ਤੁਸੀਂ ਖੁਦ ਦੱਸੋ, ਇੰਨੀ ਠੰਡ ਦੇ ਵਿੱਚ ਜੇ ਕੋਈ ਬੰਦਾ ਇੰਨੇ ਦਿਨਾਂ ਦਾ ਇੱਥੇ ਬੈਠਾ, ਉਹਦਾ ਕੋਈ ਤਰੀਕਾ? ਅੱਜ ਸਾਨੂੰ ਮਾਰ ਪਈ ਆ, ਕੱਲ ਨੂੰ ਜੇ ਕੋਈ ਹੋਰ ਵਪਾਰੀ ਵਰਗ ਆ, ਕੋਈ ਲਾਲਾ ਵਰਗ ਆ, ਕੋਈ ਹੋਰ ਆ, ਕੱਲ ਨੂੰ ਉਹਨਾਂ ਨੂੰ ਮਾਰ ਪੈਣੀ ਆ। ਇੱਕ ਇੱਕ ਕਰਕੇ ਜਿੱਦਾਂ ਆਪਾਂ ਸੋਚਦੇ ਹੁੰਦੇ ਸੀ ਨਾ ਵੀ ਜਦੋਂ ਹਿਟਲਰ ਆਇਆ ਸੀਗਾ, ਉਹਨੇ ਪਹਿਲਾਂ ਕਿਸੇ ਹੋਰ ਨੂੰ ਮਾਰਿਆ, ਦੂਜਿਆਂ ਨੂੰ ਲੱਗਾ, ਸਾਨੂੰ ਕੀ ਆ, ਯਹੂਦੀਆਂ ਨੂੰ ਲੱਗਾ, ਠੀਕ ਆ, ਕ੍ਰਿਸਚਨਾਂ ਨੂੰ ਮਾਰਿਆ। ਇੱਦਾਂ ਕਰਦੇ ਕਰਦੇ ਜਦੋਂ ਕੰਮ ਵੱਧ ਜਾਂਦਾ ਨਾ ਵੀਰੇ।
ਆਪਾਂ ਇੱਕ ਗੱਲ ਹੋਰ ਦੇਖ ਰਹੇ ਸੀ, ਧੁੰਦ ਅੱਜ ਬਹੁਤ ਜ਼ਿਆਦਾ ਸੀ ਹਨਾ, ਸਵੇਰ ਤੋਂ ਹੀ ਬਹੁਤ ਧੁੰਦ ਪੈ ਰਹੀ ਆ, ਹਾਲਾਂਕਿ ਰਾਤ ਨੂੰ ਵੀ ਬਹੁਤ ਜ਼ਿਆਦਾ ਧੁੰਦ ਸੀ, ਪਰ ਫਿਰ ਵੀ ਕਿਸਾਨ ਜਿਹੜੇ ਲਗਾਤਾਰ ਆਈ ਜਾਂਦੇ ਆ, ਕੋਈ ਬੱਸਾਂ ਕਰਾ ਕੇ ਆਈ ਜਾਂਦਾ, ਕੋਈ ਟਰੈਕਟਰ ਟਰਾਲੀਆਂ ਕਰਾ ਕੇ।